ਇਸ ਵਾਰ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਵੱਡੇ ਵੱਡੇ ਗੱਪ ਮਾਰੇ ਸੀ ਕਿ ਸਾਡੀ ਜਿਹੜੀ ਨਵੀਂ ਵੈਰਾਈਟੀ ਆ P B W ਅੱਠ ਸੌ ਛੱਬੀ, ਇਸ ਦਾ ਝਾੜ D B W ਇੱਕ ਸੌ ਸਤਾਸੀ, D B W ਦੋ ਸੌ ਬਾਈ, ਸੁਨਹਿਰੀ ਸੱਤ ਸੌ ਛਿਆਹਠ, ਐਚ ਡੀ ਤੀਹ ਛਿਆਸੀ ਤੇ ਐਚ ਡੀ ਉਨੱਤੀ ਸਤਾਹਠ ਨਾਲੋਂ ਬਹੁਤ ਜ਼ਿਆਦਾ ਵੱਧ ਆ। ਇੱਥੋਂ ਤੱਕ ਕਿ ਪਰਸੈਂਟ ਕੱਢ ਕੇ ਰੱਖ ਦਿੱਤੇ ਸੀ ਕਿ ਇਹਨਾਂ ਵੈਰਾਈਟੀਆਂ ਨਾਲੋਂ ਇੰਨੇ ਕੁ ਪਰਸੈਂਟ ਸਾਡੀ ਆਹ ਨਵੀਂ ਵੈਰਾਈਟੀ P B W ਅੱਠ ਸੌ ਛੱਬੀ ਦਾ ਝਾੜ ਆ ਜਿਹੜਾ ਉਹ ਜ਼ਿਆਦਾ ਆ। ਤੁਹਾਡੇ ਲਈ ਤਾਂ ਇਹ ਇੱਕ ਵਰਦਾਨ ਵੈਰਾਈਟੀ ਆ, ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆ ਤੇ ਪੂਰੇ ਇੰਡੀਆ ਦੇ ਵਿੱਚ ਕਾਮਯਾਬ ਆ, ਕਿੱਥੇ ਮਰਜ਼ੀ ਲਾ ਲਓ, ਝਾੜ ਇਸ ਦਾ ਬਹੁਤ ਜ਼ਿਆਦਾ ਆ। ਪਰੰਤੂ ਸੱਚਾਈ ਤਾਂ ਯਾਰ ਕੁਝ ਹੋਰ ਹੀ ਨਿਕਲੀ ਜਾਂਦੀ ਹੈਗੀ। P B W ਅੱਠ ਸੌ ਛੱਬੀ ਵੈਰਾਈਟੀ ਦਾ ਜਿਹੜਾ ਵੱਧ ਤੋਂ ਵੱਧ ਹਾਲੇ ਤੱਕ ਮੈਂ ਝਾੜ ਨੋਟ ਕੀਤਾ, D B W ਇੱਕ ਸੌ ਸਤਾਸੀ ਦੇ ਤਾਂ ਨੇੜੇ ਤੇੜੇ ਵੀ ਨਹੀਂ ਆ ਰਿਹਾ। ਹੁਣ ਆਹ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਚੱਕ ਜਵਾਰਕੇ ਵਾਲਾ ਦੇ ਵਿੱਚ ਕਿਸਾਨ ਨੇ ਤਿੰਨ ਕਿੱਲੇ ਕਣਕ ਵੱਢੀ ਆ, ਜਮਾਂ ਗਿੱਲੀ, ਅਠਾਈ ਮੋਇਸਚਰ ਸੀ ਤੇ ਝਾੜ ਉਸਦਾ ਇੱਕੀ ਕੁਆਂਟਲ ਯਾਨੀ ਕਿ ਬਵੰਜਾ ਤਰਵੰਜਾ ਮਣ ਆਇਆ P B W ਅੱਠ ਸੌ ਛੱਬੀ ਵੈਰਾਈਟੀ ਦਾ। ਜੇਕਰ ਬਾਰਾਂ ਮੋਇਸਚਰ ਤੇ ਵੱਢੀ ਜਾਂਦੀ, ਸੁਕਾ ਕੇ ਵੱਢਦੀ, ਤਾਂ ਇਸ ਦਾ ਝਾੜ ਸੋਲਾਂ ਸਤਾਰਾਂ ਕੁਆਂਟਲ ਯਾਨੀ ਕਿ ਚਾਲੀ ਬਿਆਲੀ ਹੱਦ ਤਰਤਾਲੀ ਕੁ ਮਣ ਹੀ ਆਉਣਾ ਸੀਗਾ। ਪਰੰਤੂ ਯੂਨੀਵਰਸਿਟੀ ਤਾਂ ਆਪਣੀ ਕਹਿ ਰਹੀ ਹੈ ਕਿ ਇਸ ਵੈਰਾਈਟੀ ਦਾ ਜਿਹੜਾ ਐਵਰੇਜ ਝਾੜ ਆ ਉਹ ਚੌਵੀ ਕੁਆਂਟਲ ਕਿੱਲੇ ਦਾ ਯਾਨੀ ਕਿ ਸੱਠ ਮਣ ਪ੍ਰਤੀ ਏਕੜ ਬਣਦਾ ਗਾ ਤੇ ਪੰਜਾਬ ਹਰਿਆਣੇ ਦੇ ਵਿੱਚ ਤਾਂ ਇਸ ਨੇ ਇੰਨਾ ਕੁ ਦੇਣਾ ਹੀ ਆ, ਕਿਉਂਕਿ ਇਹ ਤਾਂ ਪੂਰੇ ਇੰਡੀਆ ਦੇ ਵਿੱਚ ਕਾਮਯਾਬ ਆ, ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆ, ਫਿਰ ਇਸ ਦਾ ਝਾੜ ਕਿਉਂ ਘੱਟ ਆ ਰਿਹਾ? ਇਸ ਹੁਣ ਤੱਕ ਜੇਕਰ ਆਪਾਂ ਵੱਧ ਤੋਂ ਵੱਧ ਝਾੜ ਦੀ ਗੱਲ ਕਰੀਏ ਤਾਂ P B W ਅੱਠ ਸੌ ਛੱਬੀ ਨੇ ਵੱਧ ਤੋਂ ਵੱਧ ਜਿਹੜਾ ਜ਼ਿਆਦਾ ਝਾੜ ਆ ਫੁੱਲ ਜ਼ੋਰ ਲਾ ਕੇ ਚੌਵੀ ਕੁ ਕੁਆਂਟਲ, ਚੌਵੀ ਪੱਚੀ ਕੁਆਂਟਲ ਪ੍ਰਤੀ ਏਕੜ ਦਿੱਤਾ। ਪਰੰਤੂ ਇੰਨਾ ਕੁ ਝਾੜ ਤਾਂ ਯਾਰ ਆਪਣੀਆਂ ਪੁਰਾਣੀਆਂ ਵੈਰਾਈਟੀਆਂ ਜਿਵੇਂ ਕਿ ਐਚ ਡੀ ਉਨੱਤੀ ਸਤਾਹਠ ਆ, ਐਚ ਡੀ ਤੀਹ ਛਿਆਸੀ ਆ, ਇਹੀ ਦੇ ਦਿੰਦੀਆਂ ਸੀ। ਐਚ ਡੀ ਅਠਾਈ ਇਕਵੰਜਾ ਦੇ ਤਾਂ ਇਹ ਨੇੜੇ ਤੇੜੇ ਵੀ ਨਹੀਂ ਆਉਣੀ, ਉਹ ਹੋਰ ਵੀ ਪੁਰਾਣੀ ਵੈਰਾਈਟੀ ਆ। ਤਾਂ ਇੰਨੇ ਜ਼ਿਆਦੇ ਵੱਡੇ ਵੱਡੇ ਗੱਪ ਮਾਰਨ ਦੀ ਕੀ ਲੋੜ ਪੈ ਗਈ ਸੀ? ਆਪਣੇ ਕਿਸਾਨ ਵੀਰਾਂ ਦਾ ਪਤਾ ਕਿੱਡਾ ਵੱਡਾ ਨੁਕਸਾਨ ਹੋਇਆ, ਅੱਸੀ ਰੁਪਏ ਪ੍ਰਤੀ ਕਿਲੋ ਬੀਜ ਲੈਤਾ। ਇੱਥੋਂ ਤੱਕ ਕਿ ਯੂਨੀਵਰਸਿਟੀ ਦੇ ਵਿੱਚ ਵੀ ਲਾਈਨਾਂ 'ਚ ਲੱਗ ਲੱਗ ਕੇ ਲੜ ਲੜ ਕੇ ਬੀਜ ਲੈਤਾ। ਪਰੰਤੂ ਜੇਕਰ ਇਸ ਦਾ ਝਾੜ ਆਪਣੀਆਂ ਪੁਰਾਣੀਆਂ ਵੈਰਾਈਟੀਆਂ ਦੇ ਮੁਕਾਬਲੇ ਹੀ ਆਉਣਾ ਸੀ ਤਾਂ ਫਿਰ ਆਪਾਂ ਨੂੰ ਇੰਨਾ ਖੱਜਲ ਖੁਆਰ ਹੋਣ ਦੀ ਕੀ ਲੋੜ ਸੀ, ਕਿਉਂਕਿ ਆਪਾਂ ਆਪਣੀ ਯੂਨੀਵਰਸਿਟੀ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ। ਹੁਣ ਜਿਹੜੀ ਕਣਕ ਨੂੰ P B W ਅੱਠ ਸੌ ਛੱਬੀ ਨੂੰ ਪੀਲੀ ਕੁੰਗੀ ਦਾ ਅਟੈਕ ਆਇਆ ਸੀ, ਉਸ ਦਾ ਝਾੜ ਵੀ ਤੁਹਾਡੇ ਨਾਲ ਮੈਂ ਜਲਦ ਸਾਂਝਾ ਕਰੂੰਗਾ ਕਿ ਕਿੰਨਾ ਆ ਰਿਹਾ। ਪਰੰਤੂ ਦੋਸਤੋ, ਮੈਂ ਤੁਹਾਨੂੰ ਸਾਫ਼-ਸਾਫ਼ ਇਸ ਵਾਰ ਕਹਿ ਦਿੰਦਾ ਕਿ ਇਸ ਵਾਰ ਸਾਰੀਆਂ ਹੀ ਕਣਕ ਦੀਆਂ ਵੈਰਾਈਟੀਆਂ ਦਾ ਝਾੜ ਬਹੁਤ ਜ਼ਿਆਦਾ ਵਧੀਆ ਆ ਰਿਹਾ ਤੇ ਹਾਲੇ ਤੱਕ ਜਿੰਨੀਆਂ ਵੀ ਵੈਰਾਈਟੀਆਂ ਵੱਢੀਆਂ ਗਈਆਂ ਉਹਨਾਂ ਦੇ ਵਿੱਚੋਂ D B W ਇੱਕ ਸੌ ਸਤਾਸੀ ਤੇ D B W ਤਿੰਨ ਸੌ ਸਤਾਈ ਦਾ ਝਾੜ ਬਹੁਤ ਜ਼ਿਆਦਾ ਵਧੀਆ ਆ ਰਿਹਾ। ਆਹ ਜਿਹੜੀ P B W ਅੱਠ ਸੌ ਛੱਬੀ ਵੈਰਾਈਟੀ ਸੀ, ਇਹ ਇਹਨਾਂ ਦੋਨਾਂ ਵੈਰਾਈਟੀਆਂ ਦੇ ਲਾਗੇ ਤਾਗੇ ਵੀ ਨਹੀਂ ਆ ਰਹੀ।
ਇੰਨਾ ਕੁ ਝਾੜ ਇਸ ਵੈਰਾਈਟੀ ਦਾ ਆ ਰਿਹਾ, ਕਿਉਂਕਿ ਦੋਸਤੋ ਘੱਟ ਤੋਂ ਘੱਟ ਇਸ ਦਾ ਝਾੜ ਅਠਾਰਾਂ ਕੁਇੰਟਲ, ਉੱਨੀ ਕੁਇੰਟਲ ਵੀ ਆ ਰਿਹਾ, ਉਹ ਵੀ ਤੁਸੀਂ ਜ਼ਰੂਰ ਆਪਣੇ ਧਿਆਨ ਦੇ ਵਿੱਚ ਰੱਖੋ। ਪਲੱਸ ਮੈਨੂੰ ਕਮੈਂਟ ਕਰਕੇ ਇਹ ਵੀ ਦੱਸੋ ਕਿ ਇਸ ਵੈਰਾਈਟੀ ਦੀ ਤੂੜੀ ਕਿੰਨੀ ਕੁ ਬਣਦੀ ਆ, ਕਿਉਂਕਿ ਦੋਸਤੋ ਜਿਹੜੀ ਇਹ ਵੈਰਾਈਟੀ ਆ ਰੌਲਾ ਜ਼ਿਆਦਾ ਸੀ। ਮੈਂ ਤੁਹਾਨੂੰ ਨਾਲ ਨਾਲ ਇਹ ਵੀ ਦੱਸ ਦਿਆਂ ਕਿ D B W ਤਿੰਨ ਸੌ ਤਿੰਨ ਵੈਰਾਈਟੀ ਦਾ ਝਾੜ ਵੀ ਇਸ ਵੈਰਾਈਟੀ ਨਾਲੋਂ ਜ਼ਿਆਦਾ ਆ ਰਿਹਾ, ਦੋ ਸੌ ਬਾਈ ਦਾ ਝਾੜ ਵੀ ਵਧੀਆ ਆ ਰਿਹਾ, ਤੇ ਬਾਕੀ ਜਿਹੜੀਆਂ ਨਵੀਆਂ ਵੈਰਾਈਟੀਆਂ ਜਿਵੇਂ ਕਿ D B W ਤਿੰਨ ਸੌ ਇਕਹੱਤਰ ਆ, ਇਸ ਦਾ ਝਾੜ ਵੀ P B W ਅੱਠ ਸੌ ਛੱਬੀ ਤੋਂ ਜ਼ਿਆਦਾ ਆ ਰਿਹਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।